ਬਾਈ ਜੀ, ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਯੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ, ਤੇ ਅੱਜ ਤੁਹਾਨੂੰ ਦਿਸਦੇ ਵੀ ਹੈ ਨਹੀਂਗੇ। ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ। ਤੇ ਕਿਤੇ ਚੰਨੀ ਸਾਹਿਬ ਜਲੰਧਰ ਵੱਲ ਵੀ ਧਿਆਨ ਦਿਓ, ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੀ ਵੋਟਾਂ ਪਾ ਕੇ ਚੁਣਿਆ ਸੀਗਾ। ਤੁਸੀਂ ਇਕੱਲੇ ਮੋਰਿੰਡੇ ਲੋਕਾਂ ਦੇ ਵਿੱਚ ਜਾਂਦੇ ਹੋ ਪਏ ਹੋ। ਮੈਂ ਤਾਂ ਸੋ ਪੁੱਛਣਾ ਚਾਹੁੰਦਾ ਹਾਂ ਵੀ ਅੱਜ ਉਹ ਕਿੱਥੇ ਗਏ ਨੇ? ਇੰਨੇ ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ ਕੰਮ ਨੇ, ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ, ਕਿੱਥੇ ਜਾਣ? ਨਾ ਤੁਹਾਡਾ ਇੱਥੇ ਘਰ ਹੈਗਾ, ਨਾ ਤੁਹਾਡਾ ਇੱਥੇ ਦਫ਼ਤਰ ਹੈਗਾ, ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ। ਤੁਸੀਂ ਆਉਂਦੇ ਹੋ, ਭਲਵਾਨੀ ਗੇੜਾ ਮਾਰ ਕੇ ਚਲੇ ਜਾਂਦੇ ਹੋ। ਤੇ ਅੱਜ ਮੈਨੂੰ ਪੋਸਟਰ ਲਾ ਕੇ ਨਾ ਪੁੱਛਣਾ ਪਿਆ, ਮੈਂਬਰ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ? ਤੁਹਾਨੂੰ ਲੱਭਣਾ ਚਾਹੁੰਦੇ ਆ। ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜੇ ਕਿਤੇ ਤੁਹਾਨੂੰ ਲੱਭਣ ਤਾਂ ਸਾਨੂੰ ਜ਼ਰੂਰ ਦੱਸਿਓ ਜੇ। ਕਿਤੇ ਗਵਾਚ ਤਾਂ ਨਹੀਂ ਗਏ ਹੈਗੇ? ਮੈਨੂੰ ਤਾਂ ਲੱਗਦਾ ਕਿਤੇ ਗਵਾਚ ਗਏ, ਕਿਉਂਕਿ ਕਈ ਵਾਰੀ ਕਹਿੰਦੇ ਹੁੰਦੇ ਵੀ ਮੱਝਾਂ ਮੈਂ ਚੋਂਦਾ ਆ, ਗਾਵਾਂ ਚੋਂਦਾ ਆ, ਮੈਨੂੰ ਆਹ ਵੀ ਕੰਮ ਆਉਂਦਾ, ਮੈਨੂੰ ਆਹ ਵੀ ਕੰਮ ਆਉਂਦਾ, ਸ਼ਾਇਦ ਗਵਾਚਣ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ। ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ ਜਲੰਧਰ ਵੱਲ ਧਿਆਨ ਦਈਏ ਆਪਾਂ। ਧੰਨਵਾਦ। ਬਾਈ ਜੀ, ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਯੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ, ਤੇ ਅੱਜ ਤੁਹਾਨੂੰ ਦਿਸਦੇ ਵੀ ਹੈ ਨਹੀਂਗੇ। ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ। ਤੇ ਕਿਤੇ ਚੰਨੀ ਸਾਹਿਬ ਜਲੰਧਰ ਵੱਲ ਵੀ ਧਿਆਨ ਦਿਓ, ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੀ ਵੋਟਾਂ ਪਾ ਕੇ ਚੁਣਿਆ ਸੀਗਾ। ਤੁਸੀਂ ਇਕੱਲੇ ਮੋਰਿੰਡੇ ਲੋਕਾਂ ਦੇ ਵਿੱਚ ਜਾਂਦੇ ਹੋ ਪਏ ਹੋ। ਮੈਂ ਤਾਂ ਸੋ ਪੁੱਛਣਾ ਚਾਹੁੰਦਾ ਹਾਂ ਵੀ ਅੱਜ ਉਹ ਕਿੱਥੇ ਗਏ ਨੇ? ਇੰਨੇ ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ ਕੰਮ ਨੇ, ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ, ਕਿੱਥੇ ਜਾਣ? ਨਾ ਤੁਹਾਡਾ ਇੱਥੇ ਘਰ ਹੈਗਾ, ਨਾ ਤੁਹਾਡਾ ਇੱਥੇ ਦਫ਼ਤਰ ਹੈਗਾ, ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ। ਤੁਸੀਂ ਆਉਂਦੇ ਹੋ, ਭਲਵਾਨੀ ਗੇੜਾ ਮਾਰ ਕੇ ਚਲੇ ਜਾਂਦੇ ਹੋ। ਤੇ ਅੱਜ ਮੈਨੂੰ ਪੋਸਟਰ ਲਾ ਕੇ ਨਾ ਪੁੱਛਣਾ ਪਿਆ, ਮੈਂਬਰ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ? ਤੁਹਾਨੂੰ ਲੱਭਣਾ ਚਾਹੁੰਦੇ ਆ। ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜੇ ਕਿਤੇ ਤੁਹਾਨੂੰ ਲੱਭਣ ਤਾਂ ਸਾਨੂੰ ਜ਼ਰੂਰ ਦੱਸਿਓ ਜੇ। ਕਿਤੇ ਗਵਾਚ ਤਾਂ ਨਹੀਂ ਗਏ ਹੈਗੇ? ਮੈਨੂੰ ਤਾਂ ਲੱਗਦਾ ਕਿਤੇ ਗਵਾਚ ਗਏ, ਕਿਉਂਕਿ ਕਈ ਵਾਰੀ ਕਹਿੰਦੇ ਹੁੰਦੇ ਵੀ ਮੱਝਾਂ ਮੈਂ ਚੋਂਦਾ ਆ, ਗਾਵਾਂ ਚੋਂਦਾ ਆ, ਮੈਨੂੰ ਆਹ ਵੀ ਕੰਮ ਆਉਂਦਾ, ਮੈਨੂੰ ਆਹ ਵੀ ਕੰਮ ਆਉਂਦਾ, ਸ਼ਾਇਦ ਗਵਾਚਣ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ। ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ ਜਲੰਧਰ ਵੱਲ ਧਿਆਨ ਦਈਏ ਆਪਾਂ। ਧੰਨਵਾਦ।
ਬਾਈ ਜੀ, ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਯੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ, ਤਾਂ ਅੱਜ ਤੁਹਾਨੂੰ ਦਿਸਦੇ ਵੀ ਹੈ ਨਹੀਂਗੇ। ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ। ਤੇ ਕਿਤੇ ਚੰਨੀ ਸਾਹਿਬ ਜਲੰਧਰ ਵੱਲ ਵੀ ਧਿਆਨ ਦਿਓ, ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੀ ਵੋਟਾਂ ਪਾ ਕੇ ਚੁਣਿਆ ਸੀਗਾ। ਤੁਸੀਂ ਇਕੱਲੇ ਮੋਰਿੰਡੇ ਲੋਕਾਂ ਦੇ ਵਿੱਚ ਜਾਂਦੇ ਹੋ ਪਏ ਹੋ। ਮੈਂ ਤਾਂ ਸੋ ਪੁੱਛਣਾ ਚਾਹੁੰਦਾ ਹਾਂ ਵੀ ਅੱਜ ਉਹ ਕਿੱਥੇ ਗਏ ਨੇ? ਇੰਨੇ ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ ਕੰਮ ਨੇ, ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ, ਕਿੱਥੇ ਜਾਣ? ਨਾ ਤੁਹਾਡਾ ਇੱਥੇ ਘਰ ਹੈਗਾ, ਨਾ ਤੁਹਾਡਾ ਇੱਥੇ ਦਫ਼ਤਰ ਹੈਗਾ, ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ। ਤੁਸੀਂ ਆਉਂਦੇ ਹੋ, ਭਲਵਾਨੀ ਗੇੜਾ ਮਾਰ ਕੇ ਚਲੇ ਜਾਂਦੇ ਹੋ। ਤੇ ਅੱਜ ਮੈਨੂੰ ਪੋਸਟਰ ਲਾ ਕੇ ਨਾ ਪੁੱਛਣਾ ਪਿਆ, ਮੈਂਬਰ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ? ਤੁਹਾਨੂੰ ਲੱਭਣਾ ਚਾਹੁੰਦੇ ਆ। ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜੇ ਕਿਤੇ ਤੁਹਾਨੂੰ ਲੱਭਣ ਤਾਂ ਸਾਨੂੰ ਜ਼ਰੂਰ ਦੱਸਿਓ ਜੇ। ਕਿਤੇ ਗਵਾਚ ਤਾਂ ਨਹੀਂ ਗਏ ਹੈਗੇ? ਮੈਨੂੰ ਤਾਂ ਲੱਗਦਾ ਕਿਤੇ ਗਵਾਚ ਗਏ, ਕਿਉਂਕਿ ਕਈ ਵਾਰੀ ਕਹਿੰਦੇ ਹੁੰਦੇ ਵੀ ਮੱਝਾਂ ਮੈਂ ਚੋਂਦਾ ਆ, ਗਾਵਾਂ ਚੋਂਦਾ ਆ, ਮੈਨੂੰ ਆਹ ਵੀ ਕੰਮ ਆਉਂਦਾ, ਮੈਨੂੰ ਆਹ ਵੀ ਕੰਮ ਆਉਂਦਾ, ਸ਼ਾਇਦ ਗਵਾਚਣ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ। ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ, ਜਲੰਧਰ ਵੱਲ ਧਿਆਨ ਦਈਏ ਆਪਾਂ। ਧੰਨਵਾਦ।